ਤੇ ਅਕਸਰ ਹੀ ਸਰਕਾਰ ਵੱਲੋਂ ਦੋਹਰੀ ਫਸਲ ਨੂੰ ਛੱਡ ਕੇ ਹੋਰ ਵੱਖ-ਵੱਖ ਤਰ੍ਹਾਂ ਦੀ ਫਸਲਾਂ ਉਗਾਉਣ ਦੀ ਸਲਾਹ ਦਿੱਤੀ ਜਾਂਦੀ ਹੈ, ਜਿਸ ਨਾਲ ਕਿਸਾਨ ਉੱਚ ਪੱਧਰ ਉੱਤੇ ਆਮਦਨ ਵਿੱਚ ਵਾਧਾ ਕਰ ਸਕਦੇ ਹਨ। ਅਜਿਹਾ ਹੀ ਜ਼ਿਲ੍ਹਾ Gurdaspur ਦੇ ਸੋਲੋਪੁਰ ਦਾ ਰਹਿਣ ਵਾਲਾ ਅਗਾਂਹਵਧੂ ਕਿਸਾਨ Gurdayal Singh ਹੈ, ਜਿਸ ਨੇ ਦੋਹਰੀ ਫਸਲ ਨੂੰ ਛੱਡ ਕੇ ਹੋਰ ਵੱਖ-ਵੱਖ ਫਸਲਾਂ ਅਤੇ ਕਿੱਤਿਆਂ ਨੂੰ ਅਪਣਾਇਆ ਹੈ ਅਤੇ ਚੰਗੀ ਆਮਦਨ ਦੇ ਨਾਲ-ਨਾਲ ਆਪਣਾ ਨਾਮ ਰਾਜ ਅਤੇ ਦੇਸ਼ ਪੱਧਰ ਉੱਤੇ ਉੱਚਾ ਕੀਤਾ ਹੈ। Krishi Jagran ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਕਿਸਾਨ Gurdayal Singh ਨੇ ਦੱਸਿਆ ਕਿ ਮੈਂ ਸਾਲ ਉੱਨੀ ਸੌ ਨੜਿਨਵੇਂ ਵਿੱਚ ਖੇਤੀਬਾੜੀ ਵਿਭਾਗ Gurdaspur ਤੋਂ ਮਧੂਮੱਖੀਆਂ ਪਾਲਣ ਦੀ ਟ੍ਰੇਨਿੰਗ ਲੈ ਕੇ ਦਸ ਬਕਸਿਆਂ ਨਾਲ ਕੰਮ ਸ਼ੁਰੂ ਕੀਤਾ ਸੀ, ਜਿਸ ਨੂੰ ਅੱਗੇ ਵਧਾਉਂਦੇ ਹੋਏ ਚਾਰ ਸਾਲਾਂ ਵਿੱਚ ਦੋ ਸੌ ਬਕਸਿਆਂ ਨਾਲ ਇਸ ਕੰਮ ਨੂੰ ਅੱਗੇ ਵਧਾਇਆ ਅਤੇ ਚੰਗੀ ਆਮਦਨ ਪ੍ਰਾਪਤ ਕੀਤੀ। ਕਿਸਾਨ Gurdayal Singh ਨੇ ਕਿਹਾ ਕਿ ਮੈਂ ਸਾਲ ਦੋ ਹਜ਼ਾਰ ਚਾਰ ਵਿੱਚ ਹਲਦੀ ਦੀ ਖੇਤੀ ਸ਼ੁਰੂ ਕੀਤੀ ਅਤੇ ਹਲਦੀ ਪਾਊਡਰ ਤਿਆਰ ਕੀਤਾ, ਪਰ ਹਲਦੀ ਪਾਊਡਰ ਤਿਆਰ ਕਰਨ ਲਈ ਜ਼ਿਆਦਾ ਮਜ਼ਦੂਰਾਂ ਦੀ ਲੋੜ ਪੈਂਦੀ ਸੀ ਅਤੇ ਖਰਚਾ ਵੀ ਵੱਧ ਆਉਂਦਾ ਸੀ। ਉਸ ਤੋਂ ਬਾਅਦ ਮੈਂ ਸਾਲ ਦੋ ਹਜ਼ਾਰ ਸੱਤ ਵਿੱਚ ਬਾਗਬਾਨੀ ਵਿਭਾਗ Gurdaspur ਦੀ ਸਹਾਇਤਾ ਨਾਲ ਹਲਦੀ ਪ੍ਰੋਸੈਸਿੰਗ ਪਲਾਂਟ ਲਗਵਾਇਆ। ਕਿਸਾਨ Gurdayal Singh ਨੇ ਕਿਹਾ, ਹਲਦੀ ਪ੍ਰੋਸੈਸਿੰਗ ਪਲਾਂਟ ਲਗਾਉਣ ਤੋਂ ਬਾਅਦ ਮੈਂ ਹਲਦੀ ਪਾਊਡਰ ਤਿਆਰ ਕਰਨ ਦੀ ਗੁਣਵੱਤਾ ਵੱਲ ਧਿਆਨ ਦਿੱਤਾ, ਜਿਵੇਂ ਹਲਦੀ ਨੂੰ ਧੋਣਾ, ਹਲਦੀ ਨੂੰ ਉਬਾਲ ਕਰਨਾ, ਸੁਕਾਉਣਾ, ਹਲਦੀ ਪੋਲਿਸ਼ ਕਰਨਾ ਆਦਿ। ਜਿਸ ਤੋਂ ਬਾਅਦ ਹਲਦੀ ਦੀ ਪੈਕਿੰਗ ਅਤੇ ਡੱਬੇਬੰਦੀ ਸ਼ੁਰੂ ਕੀਤੀ ਅਤੇ ਖਪਤਕਾਰਾਂ ਨੂੰ ਸਾਰਾ ਪ੍ਰੋਡਕਟ ਬਹੁਤ ਜ਼ਿਆਦਾ ਪਸੰਦ ਆਇਆ। ਕਿਸਾਨ Gurdayal Singh ਨੇ ਕਿਹਾ, ਖਪਤਕਾਰਾਂ ਦੀ ਤਸੱਲੀ ਲਈ ਮੈਂ ਹਲਦੀ ਪਾਊਡਰ ਨੂੰ ਐਗਮਾਰਕ ਕਰਾਉਣ ਦੀ ਸੋਚੀ, ਜਿਸ ਤੋਂ ਬਾਅਦ ਮੈਂ ਸਾਲ ਦੋ ਹਜ਼ਾਰ ਤੇਰ੍ਹਾਂ ਵਿੱਚ ਹਲਦੀ ਪਾਊਡਰ ਨੂੰ ਐਗਮਾਰਕ ਕਰਵਾ ਦਿੱਤਾ। ਉਹਨਾਂ ਕਿਹਾ, ਮੈਂ ਖੁਦ ਪੰਦਰਾਂ ਏਕੜ ਹਲਦੀ ਦੀ ਬਿਜਾਈ ਕਰਦਾ ਹਾਂ, ਜਿਸ ਵਿੱਚ ਹਲਦੀ ਦੀਆਂ ਵੱਖੋ ਵੱਖ ਕਿਸਮਾਂ ਸ਼ਾਮਲ ਹਨ। ਉਹਨਾਂ ਕਿਹਾ, ਮੈਂ ਦੂਸਰੇ ਕਿਸਾਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਤੋਂ ਵੀ ਬਿਜਾਈ ਕਰਵਾ ਕੇ ਪੰਦਰਾਂ ਤੋਂ ਤੀਹ ਏਕੜ ਰਕਬੇ ਹਲਦੀ ਪ੍ਰੋਸੈਸਿੰਗ ਕਰਦਾ ਹਾਂ। ਉਹਨਾਂ ਕਿਹਾ, ਇਸ ਕੰਮ ਵਿੱਚ ਮੇਰੇ ਨਾਲ ਦੋ ਲੜਕੇ ਕੰਮ ਕਰਵਾਉਂਦੇ ਹਨ ਅਤੇ ਸਾਰਾ ਕੰਮ ਖੁਦ ਹੀ ਨਿਗਰਾਨੀ ਹੇਠ ਕਰਦੇ ਹਨ। ਕਿਸਾਨ Gurdayal Singh ਦੇ ਪਿੰਡ ਸੋਲੋਪੁਰ ਵਿਖੇ ਇੱਕ ਖੇਤੀ ਸੰਦ ਬੈਂਕ ਵੀ ਹੈ, ਜਿਸ 'ਚ ਪਰਾਲੀ ਨੂੰ ਸਾੜਨ ਤੋਂ ਬਿਨਾਂ ਕਣਕ ਦੀ ਬਿਜਾਈ ਕਰਨ ਲਈ ਹੋਰ ਕਈ ਤਰ੍ਹਾਂ ਦੀ ਮਸ਼ੀਨਰੀ ਮੌਜੂਦ ਹੈ, ਜਿਨ੍ਹਾਂ ਵਿੱਚ rotavator, happy seeder, super seeder, surface seeder, zero tillage drill ਮੌਜੂਦ ਹਨ। ਉਹਨਾਂ ਖੁਦ ਵੀ ਕਿਹਾ ਕਿ ਮੈਂ ਪਿਛਲੇ ਲੰਮੇ ਸਮੇਂ ਤੋਂ ਕਣਕ ਦੇ ਨਾੜ ਅਤੇ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਗਾਉਂਦਾ ਅਤੇ ਸਿੱਧੀ ਹੀ ਫਸਲਾਂ ਦੀ ਬਿਜਾਈ ਕਰਦਾ ਹਾਂ। ਦੱਸ ਦਈਏ, ਕਿਸਾਨ Gurdayal Singh ਨੂੰ ਹਲਦੀ ਪਾਊਡਰ ਤਿਆਰ ਕਰਨ ਵਿੱਚ ਪੀ ਏ ਯੂ ਲੁਧਿਆਣਾ ਵੱਲੋਂ ਪਹਿਲਾ ਸਥਾਨ ਅਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਉੱਦਮੀ ਕਿਸਾਨ ਸਨਮਾਨ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪਰਾਲੀ ਪ੍ਰਬੰਧ ਲਈ ਵਿਧਾਨ ਸਭਾ ਸਪੀਕਰ ਵੱਲੋਂ ਵੀ ਵਿਸ਼ੇਸ਼ ਸਨਮਾਨਿਤ ਕੀਤਾ ਗਿਆ ਹੈ। ਉੱਥੇ ਹੀ ਦੋ ਹਜ਼ਾਰ ਤੇਈ ਸਾਲ ਦੌਰਾਨ Krishi Jagran ਮੀਡੀਆ ਗਰੁੱਪ ਵੱਲੋਂ ਦਿੱਲੀ ਦੇ ਪੂਸਾ ਮੈਦਾਨ ਵਿਖੇ M F O I award ਦੋ ਹਜ਼ਾਰ ਤੇਈ ਨਾਲ ਰਾਜ ਪੱਧਰੀ ਅਵਾਰਡ ਨਾਲ ਸਨਮਾਨਿਤ ਕੀਤਾ ਹੈ। ਆਖਿਰ ਵਿੱਚ ਕਿਸਾਨ Gurdayal Singh ਨੇ ਹੋਰ ਕਿਸਾਨਾਂ ਨੂੰ ਸੰਦੇਸ਼ ਦਿੰਦਿਆਂ ਕਿਹਾ ਕਿ ਸਾਨੂੰ ਆਪਣੀ ਪੈਦਾਵਾਰ ਦੀ ਪ੍ਰੋਸੈਸਿੰਗ, ਗ੍ਰੇਡਿੰਗ ਅਤੇ ਮੰਡੀਕਰਨ ਆਪ ਕਰਨਾ ਚਾਹੀਦਾ ਹੈ, ਤਾਂ ਹੀ ਆਪਣੀ ਉਪਜ ਦਾ ਸਹੀ ਮੁੱਲ ਮਿਲ ਸਕਦਾ ਹੈ। ਉਹਨਾਂ Krishi Jagran ਗਰੁੱਪ ਦਾ ਧੰਨਵਾਦ ਕਰਦਿਆਂ ਕਿਹਾ ਕਿ ਦਿੱਲੀ ਵਿਖੇ M F I O award ਵਿੱਚ ਉਹਨਾਂ ਨੂੰ ਪਹੁੰਚ ਕੇ ਬਹੁਤ ਵਧੀਆ ਲੱਗਿਆ। ਉਸੇ ਤਰ੍ਹਾਂ ਹੀ ਉਹਨਾਂ ਨੇ ਦੂਸਰੇ ਰਾਜਾਂ ਤੋਂ ਆਏ ਅਗਾਂਹਵਧੂ ਕਿਸਾਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਅਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਜਿਹੇ ਹੋਰ ਵੀ ਅਗਾਂਹਵਧੂ ਕਿਸਾਨਾਂ ਦੀ ਵਿਸ਼ੇਸ਼ ਖੇਤੀ ਅਤੇ ਵਪਾਰ ਬਾਰੇ ਜਾਣਕਾਰੀ ਜਾਣਨ ਲਈ ਜੁੜੇ ਰਹੋ krishi jagran punjabi ਦੇ ਨਾਲ।